ਹਲਕਾ Jagraon ਦੇ ਵਿੱਚ ਇਤਿਹਾਸਿਕ ਇਮਾਰਤ rest house ਨਹਿਰੀ ਵਿਭਾਗ ਅਖਾੜਾ ਪੁਲ ਨਜ਼ਦੀਕ, ਜਿਸ ਦਾ ਨਵੀਨੀਕਰਨ 52 ਲੱਖ ਰੁਪਏ ਦੀ ਲਾਗਤ ਨਾਲ ਨਵੀਨੀਕਰਨ ਕੀਤਾ ਗਿਆ, ਜਿਸ ਦੀ ਸ਼ੁਰੂਆਤ ਅੱਜ ਆਪ ਵਿਧਾਇਕਾ ਸਰਬਜੀਤ ਕੌਰ ਮਾਣੂੰਕੇ ਵੱਲੋਂ ਉਦਘਾਟਨ ਕਰਕੇ ਕੀਤੀ ਗਈ। ਇਸ ਸੰਬੰਧੀ ਆਪ ਵਿਧਾਇਕਾ ਸਰਬਜੀਤ ਕੌਰ ਮਾਣੂੰਕੇ ਨੇ ਇਸ ਜੋ ਇਤਿਹਾਸਕ ਇਮਾਰਤ ਹੈਗੀ ਆ, ਪੰਜਾਬ ਸਰਕਾਰ ਵੱਲੋਂ ਨਵਾਂ ਰੂਪ ਦੇ ਕੇ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਹੈਗਾ, ਉਸ ਦੀ ਜੋ ਪੂਰੀ ਜਾਣਕਾਰੀ ਆ ਆਪ ਵਿਧਾਇਕਾ ਸਾਹਿਬ ਸਰਬਜੀਤ ਕੌਰ ਮਾਣੂੰਕੇ ਨੇ ਦਿੱਤੀ। ਆਓ ਵੇਖਦੇ ਹਾਂ ਰਿਪੋਰਟ। ਤੁਸੀਂ ਵੇਖ ਰਹੇ ਹੋ Regular Ground 24 news Punjabi, ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਿਬ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖੜੇ ਆ ਨਹਿਰੀ ਵਿਸ਼ਰਾਮ ਘਰ 'ਚ, ਜਿਹੜਾ 1883 'ਚ ਅੰਗਰੇਜ਼ਾਂ ਵੱਲੋਂ ਬਣਾਇਆ ਗਿਆ ਸੀ। ਇੰਨੇ ਸਾਲ, 142 ਸਾਲ ਨਿਕਲਣ ਤੱਕ, ਅੱਜ ਤੱਕ ਇਸ ਨਹਿਰੀ ਵਿਸ਼ਰਾਮ ਘਰ ਤੇ ਕਿਸੇ ਵੀ ਸਰਕਾਰ ਦੀ ਨਿਗਾਹ ਨਹੀਂ ਪਈ। ਇਹ ਜਰਜਰ ਕਰਕੇ ਗਿਰ ਰਿਹਾ ਸੀ। ਸਾਡੇ ਅਫਸਰ ਸਾਹਿਬਾਨ ਖੜੇ ਆ, ਇਹਨਾਂ ਦੇ ਦਫ਼ਤਰ ਵੀ ਚਾਹੁੰਦੇ ਸੀ, ਪਰ ਮੈਂ ਧੰਨਵਾਦ ਕਰਦੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਮੰਤਰੀ ਸਾਡੇ ਬਰਿੰਦਰ ਗੋਇਲ ਜੀ ਦਾ ਤੇ ਜਿਹੜੇ ਸਾਡੇ ਸਕੱਤਰ ਸਾਹਿਬ ਆ, ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਜੀ ਦਾ, ਜਿਨ੍ਹਾਂ ਨੇ ਇਸ ਨਹਿਰੀ ਵਿਸ਼ਰਾਮ ਘਰ ਤੇ ਸਾਡੀ ਮੰਗ ਨੂੰ ਕਬੂਲ ਕੀਤਾ ਤੇ ਕੇ ਸਾਨੂੰ ਇੱਥੇ ਬਹੁਤ ਸੋਹਣਾ ਦੋ ਬੈੱਡਰੂਮ ਬਣੇ ਆ ਤੇ ਇਹਨਾਂ ਨੇ ਅਫਸਰਾਂ ਦੇ ਦਫ਼ਤਰ ਰੈਨੋਵੇਟ ਹੋਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨੂੰ ਪਿਕਨਿਕ ਸਪੌਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਤਾਂ ਕਿ ਵੱਧ ਤੋਂ ਵੱਧ ਲੋਕ ਇੱਥੇ ਆ ਕੇ, ਸਾਡੇ ਬੱਚੇ, 5-6 ਕਿੱਲਿਆਂ ਦੀ ਜਗ੍ਹਾ ਵਾ ਜਿਹੜੀ ਬਹੁਤ ਸੋਹਣੀ ਬਣ ਸਕਦੀ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਅੰਗਰੇਜ਼ਾਂ ਦੇ ਵੇਲੇ ਦੀ ਜੇਲ੍ਹ ਘਰ, ਅਸਤਬਲ ਰੱਖਣ ਦੀ ਜਗ੍ਹਾ ਸਾਰੀ ਹੈ ਤੇ ਆਸੇ-ਪਾਸੇ ਤੁਸੀਂ ਦੇਖਦੇ ਹੋ ਮਾਹੌਲ ਬਹੁਤ ਸੋਹਣਾ ਇੱਥੇ, ਵਾਤਾਵਰਨ ਵੀ ਬੜਾ ਅੱਛਾ। ਮੈਨੂੰ ਲੱਗਦਾ ਵੀ ਸਾਡੇ ਅਫਸਰ ਸਾਹਿਬਾਨ ਇਹਨੂੰ ਜ਼ਿਆਦਾ ਵਧੀਆ ਦੱਸਣਗੇ। ਆਪ ਬੋਲੋ ਜੀ।
ਹਾਂਜੀ, ਇਹ ਨਹਿਰੀ ਵਿਸ਼ਰਾਮ ਘਰ 1883 ਵਿੱਚ ਅੰਗਰੇਜ਼ਾਂ ਦੁਆਰਾ ਬਣਾਇਆ ਗਿਆ ਸੀਗਾ। ਉਦੋਂ ਬਾਅਦ ਕਿਸੇ ਤਰ੍ਹਾਂ ਦੀ ਇਹਦੀ ਰੈਨੋਵੇਸ਼ਨ ਹੋਈ ਨਹੀਂ ਤੇ ਰੈਨੋਵੇਸ਼ਨ ਨਾ ਹੋਣ ਕਾਰਨ ਇਹ ਜੋ ਬਿਲਡਿੰਗ ਆ, ਜਮਾਂ ਖਸਤਾ ਹਾਲ ਹੋ ਗਈ ਸੀਗੀ। ਕੰਧਾਂ ਚੋਰੀਆਂ ਸੀ ਇਹਦੀਆਂ, ਛੱਤਾਂ ਢਹਿਣ ਵਾਲੀਆਂ ਸੀਗੀਆਂ ਤੇ ਮਾਣਯੋਗ MLA ਸਾਹਿਬਾਨਾਂ ਨੇ ਵਿਧਾਨ ਸਭਾ ਦੇ ਵਿੱਚ ਇਹਦਾ ਮੁੱਦਾ ਰੱਖਿਆ, ਜਿਹਦੇ ਕਰਕੇ ਵਿਭਾਗ ਵੱਲੋਂ ਇਹਦੀ ਰੈਨੋਵੇਸ਼ਨ ਦਾ ਕੰਮ ਸ਼ੁਰੂ ਕਰਵਾਇਆ ਗਿਆ। ਇਹਦੇ ਵਿੱਚ ਅਸੀਂ rest house ਦੀ ਪੁਰਾਣੀ ਬਿਲਡਿੰਗ ਦੀ ਪੁਰਾਣੀ ਦਿੱਖ ਨੂੰ ਬਰਕਰਾਰ ਰੱਖਿਆ ਤੇ ਉਹਨੂੰ ਉਸੇ ਤਰੀਕੇ ਨਾਲ ਰੈਨੋਵੇਟ ਕੀਤਾ ਜਿਸ ਤਰੀਕੇ ਨਾਲ ਅੰਗਰੇਜ਼ਾਂ ਨੇ ਇਹਨੂੰ ਬਣਾਇਆ ਸੀਗਾ। ਤੇ ਇਹਦੇ ਵਿੱਚ ਦੋ ਬੈੱਡਰੂਮ ਨੇ ਤੇ ਜੋ ਇਹਦੀ ਆਨਲਾਈਨ ਬੁਕਿੰਗ ਹੋਊਗੀ WRD department ਦੀ ਵੈਬਸਾਈਟ 'ਤੇ ਹੋਊਗੀ। ਬਾਕੀ ਇਸ ਦੇ ਨਾਲ ਦਫ਼ਤਰ ਦੀ ਚਾਰ ਦੀਵਾਰੀ ਕਰਵਾਈ ਗਈ ਇਹਦੇ ਇੱਥੇ, ਕਿਉਂਕਿ ਚੋਰੀ ਬਹੁਤ ਜ਼ਿਆਦਾ ਹੁੰਦੀ ਸੀਗੀ, ਹੁਣ ਉਹ ਵੀ ਘਟੂਗੀ। ਤੇ ਸਾਡੇ ਦਫ਼ਤਰ ਸੀ, ਉਹਨਾਂ ਦੀ ਵੀ ਜਰਜਰ ਹਾਲਾਤ ਸੀਗੇ।
ਘਾਹ ਸੀਗਾ, ਇੱਥੇ ਘਾਹ ਵਗੈਰਾ, ਗਾਰਡਨ, ਇਹਦਾ ਵੀ ਸਾਰਾ ਪ੍ਰਬੰਧ ਕੀਤਾ ਗਿਆ, ਇੱਥੇ ਵਧੀਆ ਬਣਾ ਦਿੱਤਾ ਗਿਆ। ਤੇ ਅਸੀਂ ਸਾਰਾ ਦਫ਼ਤਰ, ਸਾਡਾ ਦਫ਼ਤਰ ਦਾ ਸਾਰਾ ਸਟਾਫ MLA madam ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਤੇ ਸਾਡੇ ਆਪਦੇ ਦਫ਼ਤਰ ਵੀ ਵਧੀਆ ਬੈਠਣ ਹੋ ਗਏ ਜੀ।
ਇਸ
ਬੋਲੇ ਸੋ ਨਿਹਾਲ।
ਦਾ ਉਦਘਾਟਨ ਸਾਡੇ ਖਾਲਸਾ ਜੀ ਵੱਲੋਂ ਕੀਤਾ ਗਿਆ, ਉਹ ਵੀ ਦੋ ਲਫ਼ਜ਼ ਬੋਲਣਗੇ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਸਤਿਕਾਰਯੋਗ ਬੀਬੀ ਸਰਬਜੀਤ ਕੌਰ ਮਾਣੂੰਕੇ ਸਾਡੇ ਪਿੰਡ ਦੇ ਭੈਣ ਨੇ, ਇਹਨਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਪੁਰਾਤਨ ਵਿਰਾਸਤ ਨੂੰ ਸੰਭਾਲ ਲਿਆ ਤੇ ਉਸ ਦੀ ਸਾਂਭ ਸੰਭਾਲ ਦੇ ਲਈ ਖਰਚ ਕੀਤਾ ਗਿਆ। ਤੇ ਇਹਨਾਂ ਦੇ ਵੱਲੋਂ ਜਿਹੜਾ ਅਗਲਾ ਉਪਰਾਲਾ ਹੈ ਇੱਥੇ ਰਿਕ੍ਰੀਏਸ਼ਨ ਸੈਂਟਰ ਬਣਾਉਣ ਦਾ, ਜਾ ਕੇ ਲੋਕੀ ਇੱਥੇ ਆ ਕੇ ਪਿਕਨਿਕ ਸਪੌਟ ਤੇ ਆਨੰਦ ਲੈ ਸਕਣ, ਬੱਚਿਆਂ ਨੂੰ ਕੁਦਰਤ ਦੇ ਨਾਲ ਜੋੜ ਸਕਣ, ਬਾਰਬੀਕਿਊ ਏਰੀਆ ਬਣਾਉਣ ਦੇ ਇਹਨਾਂ ਦੇ ਪਲਾਨ ਹੈਗੇ ਆ, ਜਿਹਦੇ ਨਾਲ ਕਿ ਆਉਣ ਵਾਲੇ ਭਵਿੱਖ ਨੂੰ ਇਹਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਬਹੁਤ ਬਹੁਤ ਧੰਨਵਾਦ ਭੈਣ ਜੀ ਦਾ ਤੇ ਮਾਨ ਸਰਕਾਰ ਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਇੱਕੋ ਹੀ ਅਪੀਲ ਕਰਨਾ ਚਾਹੁੰਦੀ ਹਾਂ, ਸਰਕਾਰ ਪੈਸਾ ਖਰਚ ਸਕਦੀ ਹੈ ਪਰ ਲੋਕਾਂ ਨੇ ਸਾਂਭ ਸੰਭਾਲ ਕਰਨੀ ਹੁੰਦੀ ਹੈ, ਅਫਸਰਾਂ ਨੇ ਸਾਂਭ ਸੰਭਾਲ ਕਰਨੀ ਹੁੰਦੀ ਹੈ। ਸਰਕਾਰ ਨੇ ਆਪਣਾ ਫਰਜ਼ ਨਿਭਾਤਾ, ਆਪਾਂ ਇਹਨੂੰ ਹੋਰ ਬਿਹਤਰ ਬਣਾ ਕੇ ਆਪਣੇ ਬੱਚਿਆਂ ਵਾਸਤੇ ਇੱਥੇ ਖੇਡਣ ਦੀ ਜਗ੍ਹਾ ਬਣਾਈਏ। ਇੱਥੇ ਆਉਣ ਵਾਲੇ ਲੋਕਾਂ ਨੇ ਜੇ ਬੈਠਣਾ, ਬੈਠ ਕੇ ਪਿਕਨਿਕ ਸਪੌਟ ਵਾਂਗ ਆਪਣੇ ਬੱਚੇ ਆਪਣੇ ਪਰਿਵਾਰ ਲੈ ਕੇ ਆਉਣ। ਮੇਰਾ ਸੁਪਨਾ ਵੀ ਇਹ ਨਹਿਰ ਦੇ ਕੰਢੇ ਇੱਕ ਐਸੀ ਗਰੀਨਰੀ ਵਾਲੀ ਜਗ੍ਹਾ, ਇੰਨੀ ਸੋਹਣੀ ਮਾਹੌਲ, ਬੜਾ ਰਮਣੀਕ ਮਾਹੌਲ ਹੈ, ਜਿੱਥੇ ਬੈਠ ਕੇ ਭਗਤੀ ਵੀ ਹੋ ਸਕਦੀ ਹੈ, ਜਿੱਥੇ ਬੈਠ ਕੇ ਤੁਸੀਂ ਆਪਣੇ ਬੱਚਿਆਂ ਨਾਲ ਆਪਣੀਆਂ ਦੁੱਖ ਸੁੱਖ ਦੀਆਂ ਗੱਲਾਂ ਵੀ ਸਾਂਝੀਆਂ ਕਰ ਸਕਦੇ ਹੋ, ਜਿੱਥੇ ਬੈਠ ਕੇ ਤੁਸੀਂ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਸਕਦੇ ਹੋ।
ਰਮਣੀਕ ਮਾਹੌਲ ਹੈ ਜੀ।
ਮੈਂ ਅਖਾੜੇ ਪਿੰਡ ਵਾਲਿਆਂ ਨੂੰ ਬੇਨਤੀ ਕਰਦੀ ਹਾਂ ਤੁਹਾਡੇ ਚਰਨਾਂ ਦੇ ਵਿੱਚ, ਇਹ ਤੁਹਾਡੇ ਪਿੰਡ ਦੇ ਨੇੜੇ ਆ, ਇਸ ਚੀਜ਼ ਦੇ ਵਿੱਚ ਚੋਰੀ ਨਾ ਹੋਵੇ, ਇੱਥੇ ਸਾਂਭ ਸੰਭਾਲ ਰੱਖਣੀ, ਅਫਸਰਾਂ ਦਾ ਸਹਿਯੋਗ ਦਿਓ, ਅਫਸਰ ਪੂਰੇ ਤਨਦੇਹੀ ਨਾਲ। ਸਾਡੇ ਪੁਸ਼ਪਿੰਦਰ ਜੀ SDO, ਇਹਨਾਂ ਦੀ ਪੂਰੀ ਸਮੁੱਚੀ ਟੀਮ ਇਸ ਮਿਹਨਤ ਨਾਲ ਲੱਗੀ ਹੋਈ ਹੈ ਤਾਂ ਕਿ ਇਹਨੂੰ ਹੋਰ ਬਿਹਤਰ ਤੋਂ ਬਿਹਤਰ ਬਣਾਇਆ ਜਾ ਸਕੇ।
ਵਾਹਿਗੁਰੂ।
ਵਾਹਿਗੁਰੂ ਖਾਲਸਾ।